ਸੋ ਨਗਰ ਨਿਗਮ ਆਟੋ ਵਰਕਸ਼ਾਪ ਵਿੱਚ ਲਗਾਤਾਰ ਜਿਹੜੀ ਹੈ ਆਪਣੀ ਮੰਗਾਂ ਨੂੰ ਲੈ ਕੇ ਲ- ਕਈ ਅ, ਥਾਂ ਜਿਹੜੇ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ। ਫਿਲਹਾਲ ਮੀਟਿੰਗਾਂ ਦਾ ਦੌਰ ਵੀ ਜਾਰੀ ਰਹਿੰਦਾ। ਸੋ ਲਗਾਤਾਰ ਕੱਲ੍ਹ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਕਈ ਡਿਮਾਂਡਸ ਜਿਹੜੀਆਂ ਹੈਗੀਆਂ ਵਾ ਉਹ ਨਗਰ ਨਿਗਮ ਦੇ ਕਮਿਸ਼ਨਰ ਅੱਗੇ ਰੱਖੀਆਂ ਗਈਆਂ। ਸੋ ਅੱਜ ਨਗਰ ਨਿਗਮ ਦੇ ਕਮਿਸ਼ਨਰ ਜਿਹੜੇ ਆ ਨਗਰ ਨਿਗਮ ਆਟੋ ਵਰਕਸ਼ਾਪ ਦੇ ਪਹੁੰਚਦੇ ਆ, ਜਿੱਥੇ ਕਿ ਮਿਊਨਿਸਪਲ ਯੂਥ ਇੰਪਲਾਈ ਫੈਡਰੇਸ਼ਨ ਦੇ ਜਿਹੜੇ ਪ੍ਰਧਾਨ ਆ ਆਸ਼ੂ ਨਾਹਰ, ਉਹਨਾਂ ਵੱਲੋਂ ਜਿਹੜੇ ਮੈਡਮ ਰਮਾ, ਜਿਹੜੇ ਕਿ ਆਟੋ ਵਰਕਸ਼ਾਪ ਦੇ ਇੰਚਾਰਜ ਆ, ਰਾਜਕੁਮਾਰ ਮਲਹੋਤਰਾ, ਰਾਜ ਕਲਿਆਣ, ਸੋ ਦੀਪਕ ਸਵਰਾਲ, ਪੂਰੀ ਟੀਮ ਵੱਲੋਂ ਜਿਹੜਾ ਸਵਾਗਤ ਕੀਤਾ ਜਾਂਦੀ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਜਿਹੜਾ ਸਵਾਗਤ ਕੀਤਾ ਜਾ ਰਿਹਾ। ਸੋ ਫਿਲਹਾਲ ਜਿਹੜੀ ਮੁਸ਼ਕਲਾਂ ਨੂੰ ਦੇਖਣ ਲਈ ਵੀ ਨਗਰ ਨਿਗਮ ਦੇ ਕਮਿਸ਼ਨਰ ਜਿਹੜੇ ਹਰਪ੍ਰੀਤ ਸਿੰਘ ਹੈਗੇ, ਉਹ ਆਟੋ ਵਰਕਸ਼ਾਪ ਦੇ ਵਿੱਚ ਦੌਰਾ ਕਰ ਰਹੇ ਔਰ ਮੁਸ਼ਕਲਾਂ ਨੂੰ ਦੇਖ ਰਹੇ ਔਰ ਇਸ ਮੁਸ਼ਕਲਾਂ ਦੇ ਬਾਅਦ ਜਿਹੜੀ ਮੀਟਿੰਗ ਕੀਤੀ ਜਾਏਗੀ ਕਿ ਨਗਰ ਨਿਗਮ ਦਾ ਆਟੋ ਵਰਕਸ਼ਾਪ ਦੇ ਵਿੱਚ ਜਿਹੜੇ ਮੁਲਾਜ਼ਮ ਕਾਫੀ ਵੱਡੀ ਸੰਖਿਆ ਦੇ ਵਿੱਚ ਜਿਹੜੇ ਕੰਮ ਕਰ ਰਹੇ ਆ, ਉਹਨਾਂ ਨੂੰ ਸਹੂਲਤਾਂ ਦਿੱਤੀ ਜਾ ਦਿੱਤੀ ਜਾ ਸਕਣ, ਕਿਉਂਕਿ ਜੇ ਉਹਨਾਂ ਨੂੰ ਸਹੂਲਤਾਂ ਦਿੱਤੀ ਜਾਣਗੀਆਂ ਤਾਂ ਹੀ ਸ਼ਹਿਰ ਦੇ ਵਿੱਚ ਜਿਹੜੀ ਆ ਸਹੂਲਤਾਂ ਹੈਗੀਆਂ ਉਹ ਅਹ, ਜਿਹੜੀ ਆ ਚੱਲਦੀਆਂ ਰਹਿਣਗੀਆਂ। ਲੇਕਿਨ ਇੱਕ ਸਵਾਲ ਵੱਡਾ ਖੜਾ ਹੁੰਦਾ ਜਿਹੜਾ ਕਿ ਅ, ਬਿਲਕੁਲ ਮੀਟਿੰਗ ਦੇ ਵਿੱਚ ਕਿ ਜਿਹੜੀ ਪ੍ਰਾਈਵੇਟ ਕੰਪਨੀ ਹੈਗੀ ਆ, ਉਹ ਲਗਾਤਾਰ ਜਿਹੜੀ ਸ਼ਹਿਰ ਦੇ ਵਿੱਚ ਅ, ਕੂੜਾ ਚੁੱਕਣ ਜਾਂ ਹੋਰ ਸਫਾਈ ਵਿਵਸਥਾ ਨੂੰ ਲੈ ਕੇ ਜਿਹੜੀ ਆ ਨਾਕਾਮਯਾਬ ਸਾਬਿਤ ਹੋ ਰਹੀ ਹੈ, ਜਿਸ ਨੂੰ ਲੈ ਕੇ ਸ਼ਹਿਰ ਦੇ ਵਿੱਚ ਵੱਡੀ ਮੁਸ਼ਕਲਾਂ ਦਾ, ਕੂੜੇ ਦੇ ਢੇਰ ਨੂੰ ਲੈ ਕੇ ਜਾਂ ਗੰਦਗੀ ਨੂੰ ਲੈ ਕੇ ਵੱਡੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ, ਜਿਸ ਤੇ ਚੱਲਦੇ ਨਗਰ ਨਿਗਮ ਦੇ ਮੁਲਾਜ਼ਮ ਜਿਹੜੇ ਕਹਿੰਦੇ ਆ ਕਿ ਅਸੀਂ ਸਫਾਈ ਦਾ ਜ਼ਿੰਮਾ ਲੈਂਦੇ, ਲੇਕਿਨ ਸਾਨੂੰ ਮਸ਼ੀਨਰੀ ਦਿੱਤੀ ਜਾਵੇ, ਕਿਉਂਕਿ ਮਸ਼ੀਨਰੀ ਜਿਹੜੀ ਆ ਪੰਦਰਾਂ ਸਾਲ ਤੋਂ ਵੱਧ ਕੰਡਮ ਹੋ ਚੁੱਕੀਆਂ, ਹੋਰ ਕਈ ਮੁਸ਼ਕਲਾਂ ਹੈਗੀਆਂ ਵਾ, ਜਿਸ ਨੂੰ ਲੈ ਕੇ ਲਗਾਤਾਰ ਅ, ਮੁਲਾਜ਼ਮ ਜਿਹੜੇ ਪਰੇਸ਼ਾਨੀ ਝੇਲ ਰਹੇ ਆ, ਜਿਸ ਦੇ ਚੱਲਦੇ ਜਿਹੜੀ ਆ ਸ਼ਹਿਰ ਦੇ ਵਿੱਚ ਸਫਾਈ ਵਿਵਸਥਾ ਜਿਹੜੀ ਆ ਉਹ ਬਿਲਕੁਲ ਅ, ਗੜਬੜੀ ਜਿਹੜੀ ਚਰਮਰਾ ਰਹੀ ਆ, ਜਿਸ ਕਰਕੇ ਪਰੇਸ਼ਾਨੀ ਲੋਕਾਂ ਨੂੰ ਆ ਰਹੀ ਆ ਔਰ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਹੈਗੀਆਂ ਵਾ ਉਹ ਬਿਲਕੁਲ ਸਫਾਈ ਵਿਵਸਥਾ ਵਿੱਚ ਜਿਹੜੀ ਆ ਉਹ ਕੰਮ ਨਹੀਂ ਕਰ ਰਹੀਆਂ। ਸੋ ਆਟੋ ਵਰਕਸ਼ਾਪ ਦੇ ਵਿੱਚ ਜੈਨੂਅਨ ਮੰਗਾਂ ਵੀ ਹੈਗੀਆਂ ਵਾ, ਜਿਸ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਜਾ ਰਹੀ ਹੈ ਔਰ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਉਹ ਦੌਰਾ ਕਰ ਰਹੇ ਆ। ਸੋ ਫਿਲਹਾਲ ਅ, ਕੀ ਕਹਿੰਦੇ ਆ ਨਗਰ ਨਿਗਮ ਦੇ ਕਮਿਸ਼ਨਰ, ਉਹਨਾਂ ਨਾਲ ਵੀ ਗੱਲ ਕਰਦੇ ਆ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦੀ ਹਾਂ ਕਿ ਅੱਜ ਇੰਨੀ ਪ੍ਰੈਸ ਇੱਥੇ ਆਈ ਹੈ। ਸਭ ਤੇ ਅੱਜ ਬੇਸਿਕਲੀ ਇੱਕ ਇੰਟਰਨਲ ਮੀਟਿੰਗ ਰੱਖੀ ਗਈ ਸੀਗੀ ਆਟੋ ਵਰਕਸ਼ਾਪ ਯੂਨੀਅਨ ਦੇ ਨਾਲ। ਯੂਨੀਅਨ ਵਾਲੇ ਸਾਡੇ ਕੋਲ ਆਏ ਸੀ, ਕਹਿ ਰਹੇ ਸੀ ਕਿ ਸਾਡੇ ਵੀ ਇੱਕ ਵਾਰ ਆਓ ਇੱਥੇ, ਅਸੀਂ we want to show you the union, sorry, this workshop. ਤੇ ਅੱਜ ਮੈਂ ਇਸੇ ਨੂੰ ਮੁੱਖ ਰੱਖਦੇ ਹੋਏ ਅੱਜ ਇੱਥੇ ਆਇਆ ਕਿ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ ਆਟੋ ਵਰਕਸ਼ਾਪ ਯੂਨੀਅਨ ਦੀਆਂ ਹੈਗੀਆਂ ਨੇ, ਤੇ ਉਹਨਾਂ ਨੂੰ ਅਸੀਂ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ। ਜਿੱਥੇ ਜਿੱਥੇ ਵੀ ਸੋਲੂਸ਼ਨ ਸਾਨੂੰ ਲੱਭਦੇ ਹੋਏ ਅਸੀਂ ਉਹਨਾਂ ਦੀ ਜ਼ਰੂਰ ਮਦਦ ਕਰਾਂਗੇ। ਅਲਟੀਮੇਟਲੀ ਆਟੋ ਵਰਕਸ਼ਾਪ ਯੂਨੀਅਨ ਜਿਹੜੀ ਹੈ ਉਹ ਸਾਡੇ ਕਾਰਪੋਰੇਸ਼ਨ ਦਾ ਇੱਕ ਅਟੁੱਟ ਹਿੱਸਾ ਹੈ ਤੇ ਅਸੀਂ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਪ੍ਰਤੀਬੱਧ ਹਾਂ।
ਸਰ,
ਮਸ਼ੀਨਰੀ ਬਹੁਤ ਜ਼ਿਆਦਾ ਪੁਰਾਣੀ ਹੋ ਚੁੱਕੀ ਹੈ ਸਰ, ਮਸ਼ੀਨਰੀ ਬਹੁਤ ਪੁਰਾਣੀ ਹੋ ਚੁੱਕੀ ਹੈ। ਕੰਮ ਕਰਨਾ ਬਹੁਤ ਮੁਸ਼ਕਲ
ਪੰਦਰਾਂ ਸਾਲ ਆਲਰੇਡੀ ਜਿਹੜੀ ਕਈ ਮਸ਼ੀਨਰੀ ਹੈ ਜਿਹੜੀ ਪੰਦਰਾਂ ਸਾਲ ਤੋਂ ਪੁਰਾਣੀ, ਉਹ ਤੋਂ ਵੈਸੇ ਹੀ ਬੈਨ ਹੈ, ਕਿਉਂ ਵੀ ਕਾਰਪੋਰੇਸ਼ਨ ਚਲਾ ਰਹੀ ਹੈ?
ਅ, ਅੱਜ ਆਉਣ ਦਾ ਮੇਨ ਮਕਸਦ ਹੀ ਇਹ ਹੈ because smart city ਦੇ ਵਿੱਚ ਹੁਣ ਸਾਡੀ ਨੈਕਸਟ ਬੋਰਡ ਆਫ ਡਾਇਰੈਕਟਰ the meeting ਹੈ, ਉਹਦੇ ਵਿੱਚ ਕੁਝ ਮਸ਼ੀਨਰੀ ਦਾ ਸਕੋਪ ਸਾਡੇ ਕੋਲ ਹੈ ਖਰੀਦਣ ਦਾ। ਅੱਜ ਇਹਨਾਂ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ। ਜੋ ਜੋ ਵੀ ਨਵੀਂ ਮਸ਼ੀਨਰੀ ਦੀ ਰਿਕੁਆਇਰਮੈਂਟ ਹੋਏਗੀ, we will try to get it through the smart city.
Sir, ਜਿਹੜੇ ਵਾਸ਼ਿੰਗ ਲਾਈਨ ਆ ਉਹ ਵੀ ਨਹੀਂ ਚੱਲ ਰਹੀ, ਇਸ ਤੋਂ ਇਲਾਵਾ ਮਸ਼ੀਨਰੀਆਂ
ਅੱਜ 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 ਜੀ ਅਸੀਂ ਹੁਣ ਇਸੇ ਲਈ ਆਏ ਹਾਂ ਤੇ ਅੱਜ ਅਸੀਂ ਦੇਖਾਂਗੇ, ਜਿੱਥੇ ਸਮਰਸੀਬਲ ਦੀ ਲੋੜ ਹੈ ਉੱਥੇ ਸਮਰਸੀਬਲ ਲਗਵਾਵਾਂਗੇ। ਤੇ ਜੋ ਵੀ ਬੇਸਿਕਲੀ ਅੱਜ ਮੇਰੇ ਆਉਣ ਦਾ ਪਰਪਸ ਇਹ ਹੈ ਕਿ ਜਿਹੜੇ ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਨੂੰ ਅਸੀਂ ਆਪ ਜਾ ਕੇ ਘੁੰਮ ਕੇ ਦੇਖ ਸਕੀਏ ਤੇ ਉਹਨਾਂ ਦੇ ਜਿਹੜੇ ਸੋਲੂਸ਼ਨਸ ਨੇ, ਉਹ ਅਸੀਂ ਜਲਦੀ ਤੋਂ ਜਲਦ ਲੱਭ ਲੱਭ ਕੇ ਦੇਈਏ।
ਕਮਿਸ਼ਨਰ ਸਾਹਿਬ, ਕਾਫੀ ਦੇਰ ਤੋਂ ਸ਼ਹਿਰ ਦੇ ਵਿੱਚ ਕੂੜੇ ਦੀ ਲੈ ਕੇ ਬੜੀ ਪ੍ਰੋਬਲਮ ਚੱਲ ਰਹੀ, ਵਾਰ-ਵਾਰ ਇਲੈਕਸ਼ਨ ਦੇ ਵਿੱਚ ਮੁੱਦਾ ਚੁੱਕਿਆ, ਲੇਕਿਨ ਇੱਕ ਇਹਨਾਂ ਦੀ ਡਿਮਾਂਡ ਲਿਖੀ ਹੈ ਕਿ ਲਗਾਤਾਰ ਮੁਲਾਜ਼ਮ ਘਟ ਰਹੇ ਔਰ ਵਾਰਡਸ ਵੱਧ ਰਹੀ ਹੈ, ਪੋਪੂਲੇਸ਼ਨ ਵੱਧ ਰਹੀ ਹੈ, ਸੋ ਇਹਨਾਂ ਕੋਲ ਜਿਹੜੀ ਭਰਤੀ ਦਾ ਅ, ਸਾਧਨ ਜਾਂ ਮੁਲਾਜ਼ਮਾਂ ਦੇ ਜਿਹੜੇ ਹੈਗੇ ਆ, ਉਹ ਵੀ ਡਿਮਾਂਡ
ਜੀ। ਜੀ। ਅ, ਸਭ ਤੋਂ ਪਹਿਲਾਂ ਮੈਂ ਤੁਹਾਡੀ ਗੱਲ ਤੇ ਬਿਲਕੁਲ ਕਹਿਣਾ ਚਾਹੂੰਗਾ ਕਿ ਕਿਤੇ ਨਾ ਕਿਤੇ ਸੱਚਾਈ ਹੈ ਕਿ ਜਿਹੜੀ ਅਵਰਡਾ ਕੰਪਨੀ ਦੀਆਂ ਗੱਡੀਆਂ ਜਿਹੜੀਆਂ ਚੱਲਣੀਆਂ ਚਾਹੀਦੀਆਂ ਨੇ, ਉਹ ਘੱਟ ਨੇ। ਇਸੇ ਨੂੰ ਮੁੱਖ ਰੱਖਦੇ ਹੋਏ ਇਲੈਕਸ਼ਨ ਪੀਰੀਅਡ ਦੇ ਵਿੱਚ ਅਸੀਂ ਜਿਹੜੀਆਂ ਅ, ਸਾਡੀਆਂ ਕਾਰਪੋਰੇਸ਼ਨ ਦੀਆਂ ਟਰੈਕਟਰ ਟਰਾਲੀ ਸੀਗੀਆਂ, ਅਸੀਂ ਉਹ ਵੀ ਨਾਲ ਪੁਸ਼ਿੰਗ ਕੀਤੀਆਂ ਸੀਗੀਆਂ। ਈਵਨ ਅਸੀਂ ਪ੍ਰਾਈਵੇਟ ਜਿਹੜੇ ਹੈਗੇ ਨੇ, ਅ, ਉੱਥੋਂ ਵੀ ਅਸੀਂ ਰੈਂਟ ਦੇ ਉੱਤੇ ਟਰੈਕਟਰ ਟਰਾਲੀਜ਼ ਲਈਆਂ ਸੀ। ਅਸੀਂ ਹੁਣ ਅ, ਇੱਕ ਵੱਖਰਾ ਟੈਂਡਰ ਵੀ ਹੋਰ ਲਗਾਇਆ ਹੋਇਆ ਇਨ ਪ੍ਰੋਸੈਸ ਦੇ ਵਿੱਚ, ਜਿਹਦੇ ਵਿੱਚ ਅਸੀਂ ਪੱਚੀ ਟਰੈਕਟਰ ਟਰਾਲੀਜ਼ ਜਿਹੜੀਆਂ ਹੈਗੀਆਂ ਨੇ, ਉਹ ਅਸੀਂ ਥਰੂ ਟੈਂਡਰ ਹਾਇਰ ਕਰ ਰਹੇ ਹਾਂ। ਉਹ ਇੱਦਾਂ ਪ੍ਰਾਇਮਰੀ ਉਹ ਪ੍ਰਾਇਮਰੀ ਕਲੈਕਸ਼ਨ ਵਾਸਤੇ ਨਹੀਂ ਲੱਗਣਗੀਆਂ, ਉਹ ਸੈਕੰਡਰੀ ਕਲੈਕਸ਼ਨ ਵਾਸਤੇ ਹੈ, ਕਿਉਂਕਿ ਅਵਰਡਾ ਕੰਪਨੀ ਜਿਵੇਂ ਜਿਵੇਂ ਉਹਨਾਂ ਦੀ, ਜੇ ਸਪੋਜ਼ ਕਰੋ ਉਹਨਾਂ ਦੀ ਗੱਡੀ ਘਟਦੀ ਹੈ, ਤਾਂ ਅਸੀਂ ਉਸੇ ਟੈਂਡਰ ਦੇ ਮੁਤਾਬਿਕ ਮੁੱਖ ਰੱਖਦੇ ਹੋਏ ਉਹਦੇ ਵਿੱਚ ਉਨੀਆਂ ਗੱਡੀਆਂ ਅਸੀਂ ਜਿਹੜੀਆਂ ਹੈਗੀਆਂ ਨੇ ਟਰੈਕਟਰ ਟਰਾਲੀਜ਼, ਉਸ ਟੈਂਡਰ ਦੇ ਵਿੱਚੋਂ ਪਾ ਲਾਂਗੇ। ਸਾਡੀ ਜਿਹੜੀ ਮੇਨ ਜੋ ਸੋਲਿਊਸ਼ਨ ਜੋ ਅਸੀਂ ਸੋਚ ਰਹੇ ਹਾਂ, ਅਸੀਂ ਕਪੈਸਿਟੀ ਵਧਾਉਣ ਵਾਲੇ ਪਾਸੇ ਜਾ ਰਹੇ ਹਾਂ ਕਿ ਅਸੀਂ ਅ, ਜਿਹੜੀ ਲਿਫਟਿੰਗ ਜਿਹੜੀ ਹੈਗੀ ਹੈ ਗਾਰਬੇਜ ਦੀ, ਉਹਦੀ ਅ, ਜਿਹੜੀ ਲਿਫਟਿੰਗ ਹੋਣੀ ਹੈ, ਉਹ ਗੱਡੀਆਂ ਦੇ ਨਾਲ ਹੋਣੀ ਹੈ ਤੇ ਅਸੀਂ ਕਿਵੇਂ ਗੱਡੀਆਂ ਦੀ ਕਪੈਸਿਟੀ ਜਿਹੜੀ ਹੈਗੀ ਹੈ ਵਧਾ ਸਕਦੇ ਹਾਂ ਕਾਰਪੋਰੇਸ਼ਨ।
ਤਾਂ ਜਿਹੜੇ ਡੀਸੀ ਰੇਟ ਤੋਂ ਪਹਿਲਾਂ ਕੰਮ ਚੱਲਦੇ ਸੀ, ਉਹਦੀ ਵੀ ਡਿਮਾਂਡ ਇਹਨਾਂ ਨੇ ਕੀਤੀ ਕਿ ਉਸ ਨੂੰ ਲੈ ਕੇ ਸਰਕਾਰ ਨੂੰ
ਬਿਲ ਦੇਖਾਂਗੇ ਜੀ, ਉਹ ਦੇਖਾਂਗੇ ਸਾਰੀਆਂ। ਅੱਜ ਅ, ਇਸ ਤੋਂ ਬਾਅਦ ਅਸੀਂ ਮੀਟਿੰਗ ਹੀ ਕਰਨੀ ਹੈ ਤੇ ਅ, ਜੋ ਵੀ ਮੰਗਾਂ ਹੋਣਗੀਆਂ, ਜੋ ਵੀ ਆਪਣੀ ਸਰਕਾਰ ਦੀਆਂ ਹਦਾਇਤਾਂ, ਪਾਲਿਸੀਜ਼ ਹੈਗੀਆਂ, ਉਹਦੇ ਮੁਤਾਬਿਕ, ਉਹਦੇ ਮੁੱਖ ਰੱਖਦੇ ਹੋਏ ਅਸੀਂ ਵੱਧ ਤੋਂ ਵੱਧ ਜਿੰਨੇ ਵੀ ਸੋਲੂਸ਼ਨਸ ਲੱਭਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਜ਼ਰੂਰ ਹੱਲ ਕਰਾਵਾਂਗੇ।
ਤੇ ਵਰਕਸ਼ਾਪ ਦੇ ਵਿੱਚ ਕਮਿਸ਼ਨਰ ਸਾਹਿਬ ਆਏ, ਕੋਈ ਮੀਟਿੰਗ ਹੋਈ ਹੈ, ਕੀ ਮੀਟਿੰਗ ਹੋਈ ਹੈ?
ਮੀਟਿੰਗ ਇੱਕ ਜਨਰਲ ਮੀਟਿੰਗ ਹੋਈ ਹੈ ਕਿ ਕਈ ਚੀਜ਼ਾਂ ਸੀ ਜਿਹੜੀਆਂ ਅ, ਕੰਮ ਸੀ ਜਿਹੜੇ ਆਟੋ ਵਰਕਸ਼ਾਪ ਯੂਨੀਅਨ ਵੱਲੋਂ ਮੰਗ ਰੱਖੀ ਗਈ, ਉਹਨਾਂ ਮੰਗਾਂ ਨੂੰ ਸੁਣਨ ਵਾਸਤੇ ਉਹ ਖੁਦ ਚੱਲ ਕੇ ਆਏ ਆਟੋ ਵਰਕਸ਼ਾਪ, ਜਿਸ ਲਈ ਅਸੀਂ ਕਮਿਸ਼ਨਰ ਸਾਹਿਬ ਦੇ ਧੰਨਵਾਦੀ ਹਾਂ ਕਿ ਜੋ ਮੁਸ਼ਕਲਾਂ ਸੀ, ਆਲਰੇਡੀ ਕਮਿਸ਼ਨਰ ਸਾਹਿਬ ਵੱਲੋਂ ਪਹਿਲਾਂ ਹੀ ਹੱਲ ਕੀਤੀ ਗਈ ਹੈ। ਜੋ ਕੁਛ ਹੋਰ ਮੁਸ਼ਕਲਾਂ ਹੈ, ਉਹ ਕਮਿਸ਼ਨਰ ਸਾਹਿਬ ਨੇ ਅੱਜ ਉਹਨਾਂ ਨੂੰ ਪ੍ਰੋਮਿਸ ਕੀਤਾ ਕਿ ਉਹ ਜਲਦ ਤੋਂ ਜਲਦ ਸੁਲਝਾ ਦਿੱਤੀਆਂ ਜਾਣਗੀਆਂ। ਕਈ ਇਹੋ ਜਿਹੇ ਜਿਹੜੇ ਡਿਮਾਂਡਸ ਕੀਤੀ ਗਈ ਜੋ ਕਿ ਸਰਕਾਰੀ ਪੱਧਰ ਤੇ ਹੋਣੀ ਹੈ, ਉਸ ਵੱਲੋਂ ਕਮਿਸ਼ਨਰ ਸਾਹਿਬ ਜੀ ਨੇ ਕਿਹਾ ਹੈ ਕਿ ਉਹ ਅਸੀਂ ਸਰਕਾਰ ਨੂੰ ਲਿਖ ਕੇ ਭੇਜ ਦੇਵਾਂਗੇ। ਪਰ ਅੱਜ ਜੋ ਹੈ ਸੀ ਮੇਨ ਮਿਲਣ ਦਾ ਮਕਸਦ ਕਮਿਸ਼ਨਰ ਸਾਹਿਬ ਜੀ ਨੂੰ ਯੂਨੀਅਨ ਵੱਲੋਂ ਜਾਂ ਸਾਡੇ ਵੱਲੋਂ ਸੀ ਆਟੋ ਵਰਕਸ਼ਾਪ ਨੂੰ ਇੱਕ ਵਾਰੀ ਆ ਕੇ ਉਹ ਵਿਜ਼ਿਟ ਕਰਨ ਤੇ ਨਾਲ ਹੀ ਜਿਹੜੀ ਵੀ ਕੋਈ ਉਹਨਾਂ ਦੀ ਮੰਗ ਹੈ, ਉਹਨਾਂ ਨੂੰ ਦੇਖਣ ਤੇ ਸੁਣਨ। ਪਰ ਉਹਨਾਂ ਨੇ ਅੱਜ ਬੜਾ ਅੱਛਾ ਹੁੰਗਾਰਾ ਦਿੱਤਾ ਹੈ ਆਟੋ ਵਰਕਸ਼ਾਪ ਯੂਨੀਅਨ ਨੂੰ, ਜਿਸ ਲਈ ਅਸੀਂ ਮਤਲਬ ਧੰਨਵਾਦੀ ਹਾਂ ਕਮਿਸ਼ਨਰ ਸਾਹਿਬ ਜੀ ਦੇ। ਉਹਨਾਂ ਨੇ ਆ ਕੇ ਬੜੇ ਪਿਆਰ ਨਾਲ ਉਹਨਾਂ ਦੀ ਗੱਲਾਂ ਸੁਣੀਆਂ ਤੇ ਉਹਨਾਂ ਨੂੰ ਅ, ਪੂਰਾ ਕਰਨ ਵਾਸਤੇ ਵਾਅਦਾ ਕੀਤਾ।
ਮੈਮ, ਕੰਡਮ ਗੱਡੀਆਂ ਕੋ ਵਾਸ਼ਿੰਗ ਲਾਈਨ, ਪੈਂਚਰ ਸੈਂਟਰ, ਇਹ ਚੀਜ਼ਾਂ ਕਾਫੀ ਡਿਸਕਸ਼ਨ ਕੀਤੀ ਗਈ, ਇੱਥੇ ਕੀ ਜਲਦੀ ਐਕਸ਼ਨ ਕਰੇਗਾ?
ਸਰ ਵੱਲੋਂ ਮੈਂ ਦੱਸਿਆ ਕਿ ਔਨ the spot ਕਈ ਮੁਸ਼ਕਲਾਂ ਸਰ ਨੇ ਹੱਲ ਕਰ ਦਿੱਤੀਆਂ, ਜਿਵੇਂ ਕਿ ਪਾਣੀ ਦੀ ਸਮੱਸਿਆ, ਉਹਦੇ ਵਾਸਤੇ ਸਰ ਨੇ ਕਹਿ ਦਿੱਤਾ। ਟੋਇਲਟ ਦੀ ਸਮੱਸਿਆ, ਉਸੇ ਵੇਲੇ ਹੀ ਸਰ ਨੇ ਉਸ ਚੀਜ਼ ਨੂੰ ਕਹਿ ਦਿੱਤਾ ਕੰਸਰਨਡ ਆਫੀਸਰ ਨੂੰ। ਇਸ ਤਰ੍ਹਾਂ ਕਈ ਚੀਜ਼ਾਂ ਸੀ ਜਿਹੜੀ ਔਨ the spot sir ਵੱਲੋਂ ਹੱਲ ਕੀਤੀਆਂ ਗਈਆਂ।
ਬਾਕੀ ਸਰਕਾਰ ਨੂੰ?
ਬਾਕੀ ਸਰਕਾਰ ਨੂੰ ਲਿਖ ਕੇ ਦਿੱਤਾ ਜਾਏਗਾ, ਜਿਹੜੇ ਕਿ ਸਾਡੇ ਪੱਧਰ ਤੇ ਨਹੀਂ ਹੋ ਰਹੀਆਂ, ਨਗਰ ਨਿਗਮ ਵੱਲੋਂ ਸਰਕਾਰੀ ਪੱਧਰ ਤੇ ਪੰਜਾਬ ਗਵਰਨਮੈਂਟ ਲਿਖ ਕੇ ਭੇਜਿਆ ਜਾਏਗਾ, ਜਿਹਦਾ ਡਿਸੀਜਨ ਸਰਕਾਰ ਵੱਲੋਂ ਲਿਆ ਜਾਏਗਾ।
ਦੋਸਤੋ, ਨਗਰ ਨਿਗਮ ਨਗਰ ਨਿਗਮ ਸ਼ਹਿਰ ਦਾ ਉਹ ਹਿੱਸਾ ਹੈਗਾ ਜਿੱਥੇ ਉੱਤੇ ਸਫਾਈ ਦਾ ਜ਼ਿੰਮਾ ਹੁੰਦਾ ਔਰ ਨਗਰ ਨਿਗਮ ਦਾ ਉਹ ਪਾਰਟ ਆਟੋ ਵਰਕਸ਼ਾਪ ਜਿਸ ਦੇ ਉੱਤੇ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਸਫਾਈ ਦੀ। ਲੇਕਿਨ ਅੱਜ ਨਗਰ ਨਿਗਮ ਆਟੋ ਵਰਕਸ਼ਾਪ ਜਿਹੜਾ ਹੈਗਾ ਖੁਦ ਜਿਹੜਾ ਵਾ ਬਿਲਕੁਲ ਇੱਕ ਦਰਦਨਾਕ ਹਾਲਤ ਜਿਹੜੀ ਆ ਉਹ ਸ਼ਿਕਾਰ ਹੋਇਆ ਪਿਆ ਨੂੰ ਉਸ ਨੂੰ ਲੈ ਕੇ ਜਿਹੜਾ ਮਿਊਨਿਸਪਲ ਯੂਥ ਇੰਪਲਾਈਜ਼ ਫੈਡਰੇਸ਼ਨ ਵੱਲੋਂ ਜਿਹੜਾ ਆਟੋ ਵਰਕਸ਼ਾਪ ਵੱਲੋਂ ਅੱਜ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਉਹਨਾਂ ਨੂੰ ਜਿਹੜਾ ਵਾ ਬਿਲਕੁਲ ਇੱਕ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਕਾਫੀ ਡਿਮਾਂਡਸ ਜਿਹੜੀਆਂ ਵਾ ਉਹ ਦਿੱਤੀਆਂ ਗਈਆਂ, ਗੱਡੀਆਂ ਦੀ ਕੰਡਮ ਗੱਡੀਆਂ, ਵਾਸ਼ਿੰਗ ਲਾਈਨ, ਉਸ ਦੇ ਨਾਲ ਨਾਲ ਜਿਹੜੇ ਪੈਂਚਰ ਸੈਂਟਰ ਜਾਂ ਜਿਹੜੇ ਇੱਥੇ ਸਾਜੋ ਸਮਾਨ ਆ ਉਹ ਨਹੀਂ, ਹੋਰ ਕਈ ਡਿਮਾਂਡਸ ਹੈਗੀਆਂ। ਸਾਡੇ ਨਾਲ ਆਸ਼ੂ ਨਾਹਰ ਜਿਹੜੇ ਕਿ ਮਿਊਨਿਸਪਲ ਯੂਥ ਇੰਪਲਾਈ ਫੈਡਰੇਸ਼ਨ ਦੇ ਜਿਹੜੇ ਪ੍ਰਧਾਨ ਹੈਗੇ ਔਰ ਉਹਨਾਂ ਨੇ ਲਗਾਤਾਰ ਮੁਲਾਜ਼ਮਾਂ ਦੇ ਆਪਣੇ ਹੱਕਾਂ ਦੀ ਆਵਾਜ਼ ਚੁੱਕੀ ਹੈ, ਸੋ ਲਗਾਤਾਰ ਆਵਾਜ਼ ਚੁੱਕੀ ਮੁਲਾਜ਼ਮਾਂ ਦੇ ਲਈ ਔਰ ਅੱਜ ਨਗਰ ਨਿਗਮ ਦੇ ਕਮਿਸ਼ਨਰ ਆਏ ਆ, ਮੀਟਿੰਗ ਹੋਈ ਹੈ, ਲੇਕਿਨ ਡਿਮਾਂਡਸ ਜਿਹੜੀਆਂ ਹੈਗੀਆਂ ਵਾ ਉਹ ਜੈਨੂਇਨ ਡਿਮਾਂਡਸ ਹੈਗੀਆਂ, ਕਿਉਂਕਿ ਉਹਦੇ ਸਿਰ ਤੇ ਹੀ ਸਫਾਈ ਜਿਹੜੀ ਉਹ ਕੀਤੀ ਜਾ ਸਕਦੀ ਹੈ।
ਜੀ ਬਿਲਕੁਲ, ਜੈਨੂਇਨ ਡਿਮਾਂਡ ਹੈ ਤੁਹਾਡੀ ਉਮੀ ਭਈਆ, ਬਿਲਕੁਲ ਸਹੀ ਗੱਲ ਆ। ਸਾਡੀ ਆਸ ਸੀ ਮਾਨਯੋਗ ਕਮਿਸ਼ਨਰ ਸਾਹਿਬ ਅੱਗੇ ਅੱਜ ਤੱਕ ਉਹਨਾਂ ਨੂੰ ਬੁਲਾ ਕੇ ਅੱਜ ਆਟੋ ਵਰਕਸ਼ਾਪ ਦੀ ਇੱਕ ਵਿਜ਼ਿਟ ਕਰਾਈ ਗਈ ਆ। ਉਹਨਾਂ ਨੂੰ ਮਿਲੇ ਸੀ ਅਸੀਂ ਥੋੜੇ ਦਿਨ ਪਹਿਲੇ, ਉਹਨਾਂ ਨੂੰ ਕਿਹਾ ਸੀ ਵੀ ਜਿਹੜੀਆਂ ਸਾਡੀਆਂ ਪ੍ਰੋਬਲਮਸ ਨੇ ਆਟੋ ਵਰਕਸ਼ਾਪ ਦੇ ਵਿੱਚ ਮੁਲਾਜ਼ਮਾਂ ਨੂੰ ਆ ਰਹੀਆਂ ਮੁਸ਼ਕਲਾਂ ਨੇ, ਉਹਨਾਂ ਦਾ ਹੱਲ ਕੀਤਾ ਜਾਵੇ। ਉਹਨਾਂ ਨੇ ਅੱਜ ਦਾ ਸਾਨੂੰ ਟਾਈਮ ਦਿੱਤਾ ਸੀ, ਅੱਜ ਆਏ ਨੇ, ਬੜਾ ਅੱਛਾ ਲੱਗਾ ਆਏ ਨੇ। ਹੁਣ ਕਈ ਸਰਕਾਰ ਲੈਵਲ ਦੀਆਂ ਮੰਗਾਂ ਸੀ, ਉਹਨਾਂ ਨੇ ਇੱਕ ਸਰਕਾਰ ਲੈਵਲ ਦੀਆਂ ਮੰਗਾਂ ਦਾ ਇੱਕ ਨੋਟ ਤਿਆਰ ਕਰਵਾ ਲਿਆ, ਆਪਣੇ ਪੀਐਸ ਸਾਹਿਬ ਨੂੰ ਕਹਿ ਦਿੱਤਾ ਵੀ ਜਿਹੜਾ ਸਰਕਾਰ ਨੂੰ ਪੁੱਟ ਅਪ ਕਰਨਾ ਵਾ। ਜਿਹੜੀਆਂ ਲੋਕਲ ਮੰਗਾਂ ਸੀ ਅੱਜ ਉਹ ਤੁਰੰਤ ਹੱਲ ਕਰ ਗਏ ਨੇ। ਅਸੀਂ ਇਸ ਗੱਲੋਂ ਮਾਨਯੋਗ ਕਮਿਸ਼ਨਰ ਸਾਹਿਬ ਦੇ ਰਿਣੀ ਆ।
ਪਰ ਬਿਲਕੁਲ ਇੱਕ ਡਿਮਾਂਡ ਜਿਹੜੀ ਹੈਗੀ, ਤੁਸੀਂ ਕਿਹਾ ਵੀ ਕਿ ਜਿਹੜੀ ਮਸ਼ੀਨਰੀ ਹੈਗੀ ਆ ਉਹ ਤਕਰੀਬਨ ਪੰਦਰਾਂ ਸਾਲ ਤੋਂ ਪੁਰਾਣੀ ਸਰਕਾਰ ਬੈਨ ਕਰ ਚੁੱਕੀ ਹੈ, ਸੋ ਕਾਰਪੋਰੇਸ਼ਨ ਚਲਾ ਰਹੀ ਹੈ। ਹਾਲਾਂਕਿ ਕਮਿਸ਼ਨਰ ਸਾਹਿਬ ਨੇ ਵੀ ਜਵਾਬ ਦਿੱਤਾ ਵਾ ਇਹਦਾ ਰਿਵਿਊ ਕਰਕੇ ਜਿਹੜੀ ਮਸ਼ੀਨਰੀ ਹੈ, ਕਿਉਂਕਿ ਅਗਰ ਕੰਡਮ ਮਸ਼ੀਨਾਂ ਹੋਣਗੀਆਂ ਤਾਂ ਸ਼ਹਿਰ ਦੀ ਸਫਾਈ ਦੇ ਉੱਤੇ ਆਪਾਂ ਸਵਾਲ ਖੜੇ ਕਰ ਸਕਦੇ ਹਾਂ।
ਦੇਖੋ ਜੀ ਉਮੇ ਭਈਆ, ਬਿਲਕੁਲ ਠੀਕ ਤੁਹਾਡੀ ਗੱਲ ਹੈ ਵੀ ਅਸੀਂ ਸਰਕਾਰ ਦੀ ਗਾਈਡਲਾਈਨਸ ਨੂੰ ਹੀ ਫੋਲੋ ਕਰਦੇ ਪਏ ਹਾਂ। ਪੰਦਰਾਂ ਸਾਲ ਪੁਰਾਣੀ ਜੇ ਮਸ਼ੀਨਰੀ ਅਸੀਂ ਤੁਸੀਂ ਕਹਿ ਰਹੇ ਚਲਾ ਰਹੇ, ਜਿਸ ਦਿਨ ਨਵੀਂ ਆਏਗੀ ਇਹਨੂੰ ਕੰਡਮ ਕਰਕੇ, ਇਹਨੂੰ ਰੀਸਾਈਕਲਿੰਗ ਕਰਕੇ ਤੇ ਇਹਨੂੰ ਆਪਸ਼ਨ 'ਚ ਪਾ ਦਿੱਤਾ ਜਾਏਗਾ। ਅਸੀਂ ਇਹੀ ਡਿਮਾਂਡ ਰੱਖੀ ਹੈ ਮਾਨਯੋਗ ਕਮਿਸ਼ਨਰ ਸਾਹਿਬ ਅੱਗੇ ਵੀ ਸਾਨੂੰ ਨਵੀਂ ਮਸ਼ੀਨਰੀ ਲਿਆ ਕੇ ਦਿੱਤੀ ਜਾਵੇ। ਸ਼ਹਿਰ ਵੱਡਾ ਹੋ ਗਿਆ ਵਾ ਹੁਣ। ਪ੍ਰਾਈਵੇਟ ਸੋਲਿਡ ਮੈਨੇਜਮੈਂਟ ਕਮੇਟੀ ਜਿਹੜੀ ਕੰਪਨੀ ਚਲਾ ਰਹੀ ਸੀ, ਉਹ ਵੀ ਤੁਹਾਨੂੰ ਪਤਾ ਥੋੜੇ ਚਿਰ ਤੋਂ ਭੱਜ ਗਈ ਹੈ ਤੇ ਕੰਮ ਕਿਹਨੇ ਸਾਂਭੇ? ਮੁਲਾਜ਼ਮਾਂ ਨੇ। ਜੇ ਮੁਲਾਜ਼ਮਾਂ ਕੋਲ ਪ੍ਰੋਪਰ ਮਸ਼ੀਨਰੀ ਹੋਏਗੀ ਤੇ ਸ਼ਹਿਰ ਨੂੰ ਸਾਫ਼ ਰੱਖਣਗੇ। ਸ਼ਹਿਰ ਦੀਆਂ ਪ੍ਰੋਬਲਮਾਂ ਮੁਲਾਜ਼ਮ ਹੱਲ ਕਰ ਰਹੇ ਨੇ, ਬਿਨਾਂ ਮਸ਼ੀਨਰੀ ਤੋਂ ਹੱਲ ਨਹੀਂ ਹੋਣੇ।
ਸੋ ਕੰਡਮ ਮਸ਼ੀਨਾਂ ਜਿਹੜੀਆਂ ਕਾਫੀ ਹੈਗੀਆਂ ਵਾ।
ਬਹੁਤ ਸਾਰੀ ਮਸ਼ੀਨਰੀ ਤੋਂ ਅੱਧੇ, ਤਕਰੀਬਨ ਅੱਧੇ ਤੋਂ ਜ਼ਿਆਦਾ ਮਸ਼ੀਨਰੀ ਕੰਡਮ ਨੇ। ਅੱਜ ਉਹਨਾਂ ਨੇ ਪੈਂਤੀ ਟਰੈਕਟਰ ਟਰਾਲੀਆਂ ਨੂੰ ਗ੍ਰੀਨ ਝੰਡੀ ਦੇ ਦਿੱਤੀ ਆ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨੇ। ਉਹਨਾਂ ਨੇ ਕਿਹਾ ਵਾ ਵੀ ਪੰਦਰਾਂ ਟਰੈਕਟਰ ਟਰਾਲੀਆਂ ਆਉਣਗੀਆਂ, ਉਸ ਤੋਂ ਇਲਾਵਾ ਫਾਇਰਿੰਗ ਮਸ਼ੀਨਾਂ ਆਉਣਗੀਆਂ, ਇਹ ਬਲੈਰੋ, ਉਸ ਤੋਂ ਇਲਾਵਾ ਸਾਨੂੰ ਉਹਨਾਂ ਨੇ ਦੋ ਲੋਡਰ ਮੰਗਵਾ ਕੇ ਦਿੱਤੇ, ਜੇਸੀਬੀ ਮੰਗਵਾਈਆਂ ਨੇ। ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਦੇ ਰਿਣੀ।
ਪਰ ਆਸ਼ੂ ਜੀ, ਦੇਖ ਰਹੇ ਹਾਂ ਕਿ ਜਿਹੜੀ ਟਾਈਲਾਂ ਦਾ ਕੰਮ ਹੋ ਗਿਆ ਆਟੋ ਵਰਕਸ਼ਾਪ ਦੇ ਵਿੱਚ, ਜ਼ਰੂਰ ਇਹਦੇ ਪੱਕੀ ਕੀਤੀਆਂ ਗਈਆਂ, ਟਾਈਲਾਂ ਲਾਈਆਂ ਗਈਆਂ, ਸੋ- ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਟਾਈਲਾਂ ਲਾਈਆਂ ਗਈਆਂ, ਲੇਕਿਨ ਸਾਹਮਣੇ ਜਿਹੜੀ ਆ ਬਿਲਕੁਲ ਅਹ, ਜਿਹੜੀ ਆ ਵਾਸ਼ਿੰਗ ਲਾਈਨ ਆ ਜਾਂ ਅਹ, ਜਿਹੜੇ ਆ ਵਰਕਸ਼ਾਪ ਦੇ ਵਿੱਚ ਜਿਹੜਾ ਵਾ ਗੱਡੀਆਂ ਦਾ ਸਾਜੋ ਸਮਾਨ ਹੈਗਾ ਵਾ, ਉਹਦੀ ਵੀ ਇੱਕ ਡਿਮਾਂਡ ਰੱਖੀ ਗਈ ਆ। ਹਾਲਾਂਕਿ ਅੱਧਾ ਕੰਮ ਹੋਇਆ ਲੱਗਦਾ, ਅੱਧਾ ਕੰਮ ਅਧੂਰਾ ਹੈ।
ਸਾਰੇ ਇਹੋ ਹੀ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਦਿਖਾਇਆ ਗਿਆ ਵਾ ਵੀ ਇਹ ਪੰਜ ਦਸ ਮਹੀਨੇ ਤੋਂ ਵਾਸ਼ਿੰਗ ਸੈਂਟਰ ਤਿਆਰ ਕੀਤਾ ਗਿਆ ਸੀ, ਮਗਰ ਸ਼ੁਰੂ ਅਜੇ ਤੱਕ ਕੀਤਾ ਨਹੀਂ ਗਿਆ। ਇਹਨੂੰ ਅਮਲੀ ਜਮਾ ਜਾਮਾ ਨਹੀਂ ਬੁਲਾਇਆ ਗਿਆ, ਪਵਾਇਆ ਗਿਆ। ਉਹੀ ਮਾਨਯੋਗ ਕਮਿਸ਼ਨਰ ਸਾਹਿਬ ਨੇ ਅੱਜ ਇਮੀਡੀਏਟਲੀ ਐਸਡੀਓ ਸਾਹਿਬ ਨੂੰ ਆਰਡਰ ਕੀਤੇ ਨੇ ਵੀ ਇੱਥੇ ਸਮਰਸੀਬਲ ਦਾ ਬੋਰ ਕਰਾ ਕੇ ਇਹਨੂੰ ਜਲਦ ਮਗਰ ਚ ਬੱਚਾ ਜਿਹੜਾ ਪਿਆ ਦਾ ਉਹਦਾ ਤਿਆਰ ਕਰਾ ਕੇ ਉਹਦੇ ਨਾਲ ਮੋਟਰ ਲਗਾ ਕੇ ਜਲਦ ਗੱਡੀਆਂ ਧਵਾਉਣ ਦੀ ਜਿਹੜੀ ਵਿਵਸਥਾ ਹੈ ਉਹ ਸ਼ੁਰੂ ਕੀਤੀ ਜਾਵੇ।
ਸੋ ਜ- ਜੇਕਰ ਅ, ਬਿਲਕੁਲ ਆਪਣੀ ਵਾਸ਼ਿੰਗ ਲਾਈਨ ਜਾਂ ਆਪਣਾ ਸਮਾਨ ਅਗਰ ਅ, ਸ਼ੁਰੂ ਹੋ ਜਾਂਦਾ ਤੇ ਕਿੰਨਾ ਕੁ ਖਰਚਾ ਜਿਹੜਾ ਆਟੋ ਵਰਕਸ਼ਾਪ ਦਾ ਬਚਦਾ?
ਖਰਚਾ ਦੇਖੋ ਜੀ, ਆਪਾਂ ਪਰ ਬਸ ਖਰਚਾ ਨਹੀਂ ਹੈ, ਪ੍ਰੋਬਲਮ ਹੈ ਵੀ ਅਸੀਂ ਬਾਹਰੋਂ ਗੱਡੀ ਧਵਾਉਣ ਜਾਂਦੇ, ਸਾਡੀ ਕੋਈ ਗੱਡੀ ਨਹੀਂ ਧੋਂਦਾ। ਉਹ ਕਹਿੰਦਾ ਵੀ ਜੇ ਤੇਰੀ ਗੱਡੀ ਧੋ ਦਿਆਂਗੇ, ਤੇਰਾ ਜਿੰਨਾ ਗੱਡੀ ਦਾ ਗਾਰਬੇਜ ਲੱਗਾ ਇੱਥੇ ਸਾਰੀ ਸਾਡੇ ਬੂਹੇ 'ਚ ਸਮੈਲ ਰਹੇਗੀ, ਭਾਜੀ ਤੁਹਾਡੀ ਗੱਡੀ ਨਹੀਂ ਧੋਣੀ। ਬਸ ਇਹ ਵਾ ਵੀ ਗੱਡੀ ਅੰਦਰ ਧੁੱਫ ਜਾਂਦੀ ਸਾਡੇ ਇੱਥੇ ਇੱਥੇ ਸੀਵਰੇਜ ਦਾ ਵੱਡੇ ਪੈਪ ਪਏ ਦੇ ਨੇ, ਇੱਥੋਂ ਗੱਡੀ ਧੋਈ ਦੀ ਸਫਾਈ ਸੇਵਕ ਨੇ ਜਦੋਂ ਗੱਡੀ ਧੋ ਕੇ ਜਾਂਦੀ ਨਾਲ ਹੀ ਪੈਪ ਦੇ ਨਾਲ ਰੋੜ ਕੇ ਸਾਰਾ ਸੀਵਰ 'ਚ ਚਲ ਜਾਂਦਾ, ਇੱਥੇ ਸ- ਢੇਰੀ ਲਾ ਰਹਿੰਦੀ ਆ। ਤੇ ਉਸ ਤੋਂ ਬਾਅਦ ਸਾਡਾ ਜਿਹੜੀ ਇਹ ਲ- ਗੱਡੀ ਆਂਦੀ ਟਰੈਕਟਰ ਟਰਾਲੀ, ਉਹ 'ਚ ਲਿਫਟ ਕਰਕੇ
ਟਾਈਮ ਦਾ ਵੀ ਨੁਕਸਾਨ ਹੁੰਦਾ ਸਫਾਈ ਲਈ।
ਡੰਪ ਤੇ ਪਹੁੰਚਾ ਦਈਦਾ।
ਸੋ ਜੇਕਰ ਅ, ਗੱਲ ਕਿ ਤੁਸੀਂ ਡਿਮਾਂਡ ਲਿਖੀ ਸਵੀਪਰ ਕਮ ਡਰਾਈਵਰ ਨੂੰ ਤਰੱਕੀ ਦੇਣ ਦੀ, ਇਹ ਕਾਫੀ ਦੇਰ ਤੋਂ ਤੁਹਾਡੀ ਡਿਮਾਂਡ ਚੱਲ ਰਹੀ ਹੈ।
ਦੇਖੋ ਜੀ, ਉਹ ਮਾਨਯੋਗ ਕਮਿਸ਼ਨਰ ਸਾਹਿਬ ਨੇ ਮਾਨਯੋਗ ਸੁਪਰੀਡੈਂਟ ਸਾਹਿਬ ਨੂੰ ਹਦਾਇਤ ਕਰ ਦਿੱਤੀ ਹੈ ਜਨਰਲ ਬ੍ਰਾਂਚ ਨੂੰ ਵੀ ਜਲਦ ਕਮੇਟੀ ਜਿਹੜੀ ਬਣਾਈ ਆ, ਉਸ ਕਮੇਟੀ ਨੂੰ ਇੱਕ ਨੋਟਿਸ ਰਿਮਾਈਂਡਰ ਕਰਾਇਆ ਜਾਵੇ ਔਰ ਜਲਦ ਮੁਲਾਜ਼ਮਾਂ ਦੀ
ਆਸ਼ੂ ਜੀ, ਇੱਕ ਵੱਡਾ ਮੁੱਦਾ ਵਾ, ਸ਼ਹਿਰ ਵੱਡਾ ਹੁੰਦਾ ਜਾ ਰਿਹਾ, ਲੋਕ ਵੱਧ ਰਹੇ ਆ, ਮੁਲਾਜ਼ਮ ਘਟ ਰਹੇ, ਰਿਟਾਇਰ ਹੋਣ ਤੋਂ ਬਾਅਦ ਨਵੀਂ ਭਰਤੀ ਨਹੀਂ ਆ ਰਹੀ ਹੈ, ਜਾਂ ਜੋ ਤੁਹਾਨੂੰ ਜਿਹੜੀ ਮੁ- ਲਗਾਤਾਰ ਜਿਹੜੀ ਡਿਮਾਂਡ ਕੀਤੀ ਹੈ ਉਸ ਨੂੰ ਲੈ ਕੇ ਕਿਸ ਤਰ੍ਹਾਂ ਕੰਮ ਕੀਤਾ ਜਾ ਰਿਹਾ? ਕਿਉਂਕਿ ਸ਼ਹਿਰ ਦੇ ਵਿੱਚ ਲਗਾਤਾਰ ਟੂਰਿਸਟ ਸ਼ਹਿਰ ਹੈਗਾ, ਪਾਪੂਲੇਸ਼ਨ ਤਾਂ ਹੈ ਹੀ ਹੈ, ਲੋਕ ਵੀ ਆ ਰਹੇ ਆ।
ਇਹੋ ਹੀ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਅੱਜ ਅਸੀਂ ਮੰਗ ਰੱਖੀ ਸੀ ਵੀ ਤੁਸੀਂ ਆਪਣੇ ਲੈਵਲ ਤੇ ਇੱਕ ਸਰਕਾਰ ਨੂੰ ਲਿਖ ਕੇ ਭੇਜਿਆ ਜਾਵੇ ਵੀ ਜਲਦ ਭਰਤੀ ਕੀਤੀ ਜਾਵੇ। ਮੈਂ ਤੇ ਕਹਿੰਦਾ AMRITSAR 'ਚ ਨਹੀਂ, ਪੂਰੇ ਪੰਜਾਬ 'ਚ ਭਰਤੀ ਕਰਨੀ ਚਾਹੀਦੀ ਹੈ ਮਾਨ ਸਾਹਿਬ ਨੂੰ। ਮਾਨ ਸਾਹਿਬ ਨੂੰ ਮੁਲਾਜ਼ਮਾਂ ਨੇ ਵੋਟਾਂ ਪਾ ਕੇ ਮਾਨ ਸਾਹਿਬ ਨੂੰ ਲਿਆਂਦਾ, ਮਾਨ ਸਾਹਿਬ ਤੇ ਬਹੁਤ ਆਸਾਂ ਨੇ ਮੁਲਾਜ਼ਮਾਂ ਨੂੰ, ਤੇ ਅਸੀਂ ਵੀ ਹੱਥ ਜੋੜ ਕੇ ਮਾਨ ਸਾਹਿਬ ਜੀ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਮਾਨ ਸਾਹਿਬ, ਮੁਲਾਜ਼ਮਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹਨਾਂ ਤੇ ਖਰੇ ਉਤਰੋ। ਮ- ਸਰਕਾਰ ਦੇ ਨਾਲ ਮੁਲਾਜ਼ਮ ਨੇ, ਸਰਕਾਰ ਦੀ ਗਾਈਡਲਾਈਨਸ ਨੂੰ ਫੋਲੋ ਕਰਦੇ ਮੁਲਾਜ਼ਮ ਦਿਨ ਰਾਤ ਕੰਮ ਕਰ ਰਹੇ ਨੇ, ਸਰਕਾਰ ਹਿੱਤ ਲਈ ਕੰਮ ਕਰ ਰਹੇ ਨੇ।
ਇੱਕ ਹੋਰ ਡਿਮਾਂਡ ਡੀਸੀ ਰੇਟ ਨੂੰ ਲੈ ਕੇ, ਉਹ ਕੀ ਮੁ- ਮੰਗ ਹੈਗੀ ਹੈ?
ਉਹ ਆਊਟਸੋਰਸਿੰਗ ਤੇ ਮੁਲਾਜ਼ਮ ਜਿਹੜੇ ਕੰਮ ਕਰਦੇ ਪਏ ਨੇ, ਅਸੀਂ ਇਹ ਵੀ ਲਿਖਿਆ ਮਾ- ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀ ਜਿਹੜੇ ਆਊਟਸੋਰਸਿੰਗ ਤੇ ਕੰਮ ਕਰਦੇ ਪਏ ਨੇ ਇਹਨਾਂ ਦਾ ਵੀ ਹੱਲ ਕੀਤਾ ਜਾਵੇ। ਇਹਦੇ ਬਾਰੇ ਵੀ ਸਰਕਾਰ ਨੂੰ ਲਿਖ ਕੇ ਭੇਜ ਕੇ ਇਹਨਾਂ ਨੂੰ ਡੀਸੀ ਗ੍ਰੇਡ ਤੇ
ਤੇ ਤਰਸ ਦੇ ਆਧਾਰ ਤੇ ਵੀ ਕਾਫੀ ਲੰਮੀ ਡਿਮਾਂਡ ਜਿਹੜੀ।
ਕੱਲ ਮੀਟਿੰਗ ਹੈ, ਸਾਹਿਬ ਨੇ ਹੋਰਾਂ ਨੇ ਕਹਿ ਦਿੱਤਾ, ਕਮੇਟੀ ਉਹਨਾਂ ਨੇ ਬਣਾਤੀ ਆ, ਉਹ ਕੱਲ ਤੋਂ ਅਹ, ਸ਼ੁਰੂ ਆ ਤਰਸ ਦੇ ਆਧਾਰ ਤੇ ਨੌਕਰੀਆਂ ਦੀ, ਤੇ ਜਿਹੜੇ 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 ਮ੍ਰਿਤਕ ਪਰਿਵਾਰਾਂ ਦੇ ਜਿਹੜੇ ਲੋਕ ਨੇ ਉਹ ਕੱਲ ਤੋਂ ਉਹਨਾਂ ਨੂੰ ਨੌਕਰੀ
ਪਰ ਪਰ ਇੱਕ ਹੋਰ ਵੱਡੀ ਸਮੱਸਿਆ ਜਿਹੜੀ ਹੈ ਮੈਂ ਦੇਖਣ ਡਿਆ, ਮੈਂ ਡਿਮਾਂਡ 'ਚ ਲਿਖੀ ਮੈਡੀਕਲ ਸੇਵਾਵਾਂ, ਬੀਮਾ, ਉਸ ਨੂੰ ਲੈ ਕੇ। ਬਿਲਕੁਲ
ਉਹ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਕਿ ਸਾਡੇ ਮਾੜੇ ਲੋਕ ਨੇ, ਅਸੀਂ ਮੇਰੇ ਵਰਗੇ ਮਾੜੇ ਮੁਲਾਜ਼ਮ ਨੇ ਜਿਹੜੇ ਜਿਹੜੇ ਇਮੀਡੀਏਟਲੀ ਇਲਾਜ ਨਹੀਂ ਆਪਣਾ ਕਰਾ ਸਕਦੇ। ਅਸੀਂ ਇਹ ਡਿਮਾਂਡ ਰੱਖੀ ਹੈ ਪੰਜਾਬ ਸਰਕਾਰ ਕੋਲ ਵੀ ਜਿਹੜੀ ਹੈਲਥ ਮੈਡੀਕਲ ਇੰਸ਼ੋਰੈਂਸ ਆ, ਈਐਸ ਕਾਰਡ ਜਿਹੜੇ ਮੁਲਾਜ਼ਮਾਂ ਨੂੰ ਪੂਰੇ ਪੰਜਾਬ 'ਚ ਇਸ਼ੂ ਕਰਨੇ ਚਾਹੀਦੇ ਨੇ। ਉਹਦੇ ਨਾਲ ਮੁਲਾਜ਼ਮਾਂ ਨੂੰ ਇਹ ਫਾਇਦਾ ਹੈਗਾ ਵੀ ਜੇ ਮੁਲਾਜ਼ਮ ਕਿਸੇ ਦੇ ਘਰ ਇਮੀਡੀਏਟਲੀ ਕੋਈ ਪ੍ਰੋਬਲਮ ਪੈ ਗਈ ਆ ਤਾਂ ਉਹ ਆਪਣਾ ਈਐਸ ਕਾਰਡ ਦਿਖਾ ਕੇ ਕਿਸੇ ਵੀ ਹਸਪੀਟਲ 'ਚ ਜਾ ਕੇ ਆਪਣਾ ਇਲਾਜ ਕਰਾ ਸਕਦਾ।
ਲੰਮੇ ਸਮੇਂ ਤੋਂ ਲੜਾਈ, ਲੰਬੇ ਸਾਲਾਂ ਤੋਂ, ਕੀ ਵਿਸ਼ਵਾਸ ਹੁਣ?
ਇਹ ਮੈਂ ਹੱਥ ਜੋੜ ਕੇ ਗੁਜ਼ਾਰਿਸ਼ ਕਰਦਾ ਮਾਨ ਸਾਹਿਬ ਅੱਗੇ ਵੀ ਇਹ ਇਹ ਜਿਹੜੀ ਜਿਹੜੀ ਸਾਡੀ ਡਿਮਾਂਡ ਹੈ ਇਹ ਪੂਰੇ ਪੰਜਾਬ 'ਚ ਲਾਗੂ ਕਰ ਦਿੱਤੀ।
ਕੁਝ ਮੌਕੇ ਦੀ ਡਿਮਾਂਡਸ ਪੂਰੀ ਹੋਈਆਂ?
ਹਾਂਜੀ, ਪੰਜ ਡਿਮਾਂਡਾਂ ਮੌਕੇ ਤੇ ਪੂਰੀਆਂ ਹੋਈਆਂ, ਜਿਸ ਤਰ੍ਹਾਂ ਕਿ ਵਾਟਰ ਕੂਲਰ ਲੱਗ ਗਏ ਨੇ, ਮਾਨ ਵਾਸ਼ਿੰਗ ਸੈਂਟਰ ਸ਼ੁਰੂ ਹੋ ਗਿਆ, ਇਹਦੇ ਡਿਮੋਲਿਸ਼ ਦੇ ਆਰਡਰ ਦੇ ਦਿੱਤੇ ਨੇ, ਬਾਹਰ ਗੇਟ ਲੱਗਣ ਜਾ ਰਿਹਾ ਵਾ। ਉਸ ਤੋਂ ਇਲਾਵਾ ਚਾਰ ਬਾਥਰੂਮ ਤਿਆਰ ਹੋ ਰਹੇ ਨੇ।
ਸੋ ਬਾਕੀ
ਬਾਕੀ ਮਾਨਯੋਗ ਕਮਿਸ਼ਨਰ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਆ ਕੇ ਆਪਣੇ ਫੀਲਡ ਚੋਂ ਟਾਈਮ ਕੱਢ ਕੇ ਅੱਜ ਮੁਲਾਜ਼ਮਾਂ ਨੂੰ ਟਾਈਮ ਦਿੱਤਾ। ਧੰਨਵਾਦ ਮਾਨਯੋਗ।
ਸੋ ਬਿਲਕੁਲ ਇਹ ਸੀਗੇ ਬਿਲਕੁਲ ਆਸ਼ੂ ਨਾਹਰ, ਜਿਨ੍ਹਾਂ ਨੇ ਡਿਮਾਂਡ ਦੱਸੀਆਂ। ਸੋ ਤਸਵੀਰਾਂ ਤੁਹਾਨੂੰ ਦਿਖਾਣਾ ਚਾਹਾਂਗਾ। ਆਖਿਰਕਾਰ ਜਦੋਂ ਆਟੋ ਵਰਕਸ਼ਾਪ ਦੇ ਵਿੱਚ ਲੱਖਾਂ ਰੁਪਏ ਦਾ ਕੰਮ ਹੁੰਦਾ, ਲੇਕਿਨ ਉਸ ਦੇ ਨਾਲ ਜਿਹੜੀ ਆ ਅ, ਬਿਲਕੁਲ ਵਾਸ਼ਿੰਗ ਲਾਈਨ ਜਿਹੜੀ ਬਣਾਈ ਜਾਂਦੀ ਆ, ਕਾਫੀ ਸਮੇਂ ਲੰਮੇ ਤੋਂ ਜਿਹੜੀ ਆ ਵਾਸ਼ਿੰਗ ਲਾਈਨ ਜਿਹੜੀ ਆ ਜਦੋਂ ਦੀ ਬਣੀ ਆ, ਸ਼ੁਰੂ ਨਹੀਂ। ਉਸ ਦੇ ਨਾਲ ਨਾਲ ਜਿਹੜਾ ਇੱਕ ਬਿਲਕੁਲ ਪੈਂਚਰ ਸੈਂਟਰ ਆ, ਉਹਦੇ ਵਿੱਚ ਸਾਜੋ ਸਮਾਨ ਜਿਹੜਾ ਵਾ ਰੱਖਣ ਦਾ ਜਿਹੜਾ ਸੈਂਟਰ ਬਣਾਇਆ ਗਿਆ ਜਾਂ ਵਾਸ਼ਿੰਗ ਲਾਈਨ ਦੇ ਨਾਲ, ਉਹ ਵੀ ਜਿਹੜਾ ਵਾ ਬਿਲਕੁਲ ਅ, ਉਹ ਤਿਆਰ ਜਿਹੜਾ ਤਿਆਰ ਤੇ ਹੋ ਗਿਆ, ਬਿਲਡਿੰਗ ਤਿਆਰ ਹੋ ਗਈ, ਲੇਕਿਨ ਬਿਲਕੁਲ ਉਹ ਸ਼ੁਰੂ ਨਹੀਂ ਹੋ ਪਾਇਆ। ਔਰ ਦੂਸਰੀ ਤਰਫ ਤੁਹਾਨੂੰ ਦਿਖਾ ਰਿਹਾ ਜਿਹੜੀ ਕੋਰ ਇਹਨਾਂ ਨੇ ਡਿਮਾਂਡ ਕਹੀ ਆ ਅ, ਬਿਲਕੁਲ ਕੰਡਮ ਗੱਡੀਆਂ ਨੂੰ ਲੈ ਕੇ। ਸੋ ਕਈ ਕੰਡਮ ਗੱਡੀਆਂ ਜਿਹੜੀ ਫਿਲਹਾਲ ਇਹ ਤੇ ਬਿਲਕੁਲ ਕੰਡਮ ਹੈਗੀ, ਲੇਕਿਨ ਜਿਹੜੀ ਸ਼ਹਿਰ ਦੇ ਵਿੱਚ ਸੜਕਾਂ ਦੇ ਵਿੱਚ ਚੱਲ ਰਹੀਆਂ ਵਾ, ਉਹ ਕੰਡਮ ਗੱਡੀਆਂ ਜਿਹੜੀ ਕਿ ਪੰਦਰਾਂ ਸਾਲ ਤੋਂ ਸਰਕਾਰ ਨੇ ਬੈਨ ਕੀਤੀਆਂ ਸੀਗੀਆਂ, ਉਸ ਤੋਂ ਬਾਵਜੂਦ ਵੀ ਜਿਹੜੀ ਆ ਪੰਦਰਾਂ ਸਾਲ ਦੇ ਬੈਨ ਤੋਂ ਬਾਵਜੂਦ ਵੀ ਜਿਹੜੀ ਆ ਗੱਡੀਆਂ ਕਈ ਜਿਹੜੀ ਆ ਸੜਕਾਂ ਤੇ ਚੱਲ ਰਹੀਆਂ ਵਾ। ਔਰ ਇੱਕ ਡਿਮਾਂਡ ਜਿਹੜੀ ਆ ਗੇਟ ਦੀ ਕੀਤੀ ਗਈ ਆ, ਉਹ ਕਈ ਡਿਮਾਂਡਸ ਜਿਹੜੀਆਂ ਹੈਗੀਆਂ ਵਾ ਉਹ ਸਰਕਾਰ ਵੱਲੋਂ ਜਿਹੜੀਆਂ ਅ, ਪੂਰੀ ਕੀਤੀ ਜਾਣਗੀਆਂ, ਲੇਕਿਨ ਅ, ਜਿਹੜੀ ਹੋਰ ਕਈ ਡਿਮਾਂਡਾਂ ਜਿਹੜੀ ਕਿ ਨਗਰ ਨਿਗਮ ਦੇ ਕਮਿਸ਼ਨਰ ਦੇ ਅਧੀਨ ਹੁੰਦੀਆਂ ਵਾ, ਉਹ ਡਿਮਾਂਡਸ ਨੂੰ ਲਗ- ਅ, ਮੌਕੇ ਤੇ ਹੀ ਜਿਹੜਾ ਵਾ ਪੂਰਾ ਕੀਤਾ। ਸੋ ਇੱਕ ਮੀਟਿੰਗ ਕੀਤੀ ਗਈ ਹੈ, ਜਨਰਲ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿਚਕਾਰ ਅ, ਜਿਹੜਾ ਅ, ਇਹ ਡਿਮਾਂਡਸ ਨੂੰ ਪੂਰੀ ਕੀਤੀਆਂ ਗਈਆਂ। ਔਰ ਦੂਸਰੀ ਤੇ ਤਸਵੀਰਾਂ ਦਿਖਾਵਾਂਗਾ ਕਿਸ ਤਰ੍ਹਾਂ ਅ, ਜਿਹੜੀ ਆਟੋ ਵਰਕਸ਼ਾਪ ਦੀ ਇੱਕ ਸ਼ੈੱਡ ਹੈਗੀ ਆ, ਉਹ ਸ਼ੈੱਡ ਦੀ ਕਿਸ ਤਰ੍ਹਾਂ ਖਸਤਾ ਹਾਲਤ ਹੈਗੀ ਹੈ। ਤੁਸੀਂ ਬਿਲਡਿੰਗ ਦੇ ਵਿੱਚ ਅ, ਦਰਾਰਾਂ ਦੇਖ ਸਕਦੇ ਹੋ ਔਰ ਟੀਨਾਂ ਜਿਹੜੀਆਂ ਹੈਗੀਆਂ ਵਾ ਉਹ ਕਾਫੀ ਜਿਹੜੀ ਆ ਟੁੱਟੀ ਪਈ ਹੈ। ਸੋ ਤਸਵੀਰਾਂ ਸਾਹਮਣੇ ਆ ਤੇ ਤਸਵੀਰਾਂ ਬਿਆਨ ਕਰਦੀ ਕਿ ਕਿਸ ਤਰ੍ਹਾਂ ਸ਼ੈੱਡ ਦੀ ਜਿਹੜੀ ਆ ਉਹ ਖਸਤਾ ਹਾਲਤ ਹੈ। ਦੇਖ ਸਕਦੇ ਹੋ ਕਿੱਡਾ ਵੱਡੀ ਜਿਹੜੀ ਆ ਦਰਾਰ ਜਿਹੜੀ ਆ ਬਿਲਡਿੰਗ ਦੇ ਵਿੱਚ, ਇਹਦੇ ਪਿੱਲਰ ਦੇ ਵਿੱਚ, ਕਿਉਂਕਿ ਪਿੱਲਰ ਜਿਹੜਾ ਹੁੰਦਾ ਵਾ ਉਹ ਬਿਲਡਿੰਗ ਨੂੰ ਸਾਂਭ ਕੇ ਰੱਖਦਾ, ਉਸ ਪਿੱਲਰ ਦੇ ਵਿੱਚ ਵੱਡੀ ਦਰਾਰ ਆ। ਔਰ ਦੂਸਰੀ ਤਰਫ ਕਿਸ ਤਰ੍ਹਾਂ ਅ, ਟੀਨਾਂ ਦੇ ਵਿੱਚ ਜਿਹੜੀ ਆ ਦੇਖ ਸਕਦੇ ਹੋ ਸਾਰੀ ਟੀਨਾਂ ਜਿਹੜੀ ਗਲ ਚੁੱਕੀਆਂ ਨੇ। ਔਰ ਤਸਵੀਰਾਂ ਦਿਖਾ ਰਿਹਾ ਵਾਂ ਕਿ ਕਿਸ ਤਰ੍ਹਾਂ ਆਟੋ ਵਰਕਸ਼ਾਪ ਦੇ ਵਿੱਚ ਅ, ਹਾਲਾਤ ਜਿਹੜੇ ਆ ਉਹ ਮਾੜੇ ਆ, ਜਿਸ ਨੂੰ ਲੈ ਕੇ ਅ, ਨਗਰ ਨਿਗਮ ਦੇ ਕਮਿਸ਼ਨਰ ਨੇ ਵੀ ਅ, ਬਿਲਕੁਲ ਹਦਾਇਤਾਂ ਦਿੱਤੀਆਂ ਕਿ ਇਸ ਨੂੰ ਵੀ ਜਿਹੜਾ ਠੀਕ ਕੀਤਾ ਜਾਏਗਾ। ਸੋ ਹਾਲਾਤ ਦੇਖ ਸਕਦੇ ਹੋ ਕਿ ਇਹ ਆਟੋ ਵਰਕਸ਼ਾਪ, ਉਹ ਆਟੋ ਵਰਕਸ਼ਾਪ ਜਿਹੜੀ ਸ਼ਹਿਰ ਦੀ ਸਵੱਛਤਾ ਨੂੰ ਲੈ ਕੇ ਇੱਥੇ ਮੁਲਾਜ਼ਮ ਜਿਹੜੇ ਆ ਉਹ ਕੰਮ ਦਿਨ ਰਾਤ ਕਰਦੇ ਔਰ ਉਹਨਾਂ ਦੇ ਖੁਦ ਦਾ ਜਿਹੜਾ ਘਰ ਹੈਗਾ ਵਾ, ਉੱਥੇ ਹਾਲਾਤ ਜਿਹੜੇ ਉਹ ਮਾੜੇ ਹੈਗੇ ਆ। ਸੋ ਅ, ਕਿਤੇ ਨਾ ਕਿਤੇ ਜਿਹੜੀ ਆਸ ਜਗੀ ਆ ਕਿ ਇੰਨੇ ਲੰਮੇ ਸਾਲਾਂ ਤੋਂ ਜਿਹੜੀ ਡਿਮਾਂਡਸ ਹੈਗੀਆਂ ਵਾ ਉਹ ਪੂਰੀਆਂ ਹੋਣ। ਸੋ ਫਿਲਹਾਲ ਅੱਜ ਨਗਰ ਨਿਗਮ ਦੇ ਕਮਿਸ਼ਨਰ ਜਿਹੜੇ ਹਰਪ੍ਰੀਤ ਸਿੰਘ ਉਹ ਪਹੁੰਚਦੇ ਆ, ਸੋ ਮੀਟਿੰਗ ਮੀਟਿੰਗ ਕਰਦੇ ਆ ਮੁਲਾਜ਼ਮਾਂ ਦੇ ਨਾਲ ਔਰ ਮੈਮੋਰੰਡਮ ਦਿੱਤਾ ਜਾਂਦਾ। ਸੋ ਆਸਾਂ ਹੈਗੀਆਂ ਵਾ ਅ, ਬਿਲਕੁਲ ਆਸ਼ੂ ਨਾਹਰ ਨੂੰ ਔਰ ਉਹਨਾਂ ਦੀ ਪੂਰੀ ਟੀਮ ਵੱਲੀ ਔਰ ਜਿਹੜੀ ਕਿ ਆਸਾਂ ਹੈਗੀਆਂ ਵਾ। ਸੋ ਮੈਡਮ ਰਮਾ ਵੀ ਜਿਹੜੇ ਕਿ ਆਟੋ ਵਰਕਸ਼ਾਪ ਦੇ ਇੰਚਾਰਜ ਹੈਗੇ ਆ, ਰਾਜਕੁਮਾਰ ਮਲਹੋਤਰਾ, ਰਾਜ ਕਲਿਆਣ, ਦੀਪਕ ਸੱਭਰਵਾਲ, ਹੋਰ ਸਾਰੀ ਟੀਮ ਜਿਹੜੀ ਹੈਗੀ ਆ, ਉਹਨਾਂ ਨੂੰ ਆਸਾਂ ਹੈਗੀਆਂ ਕਿ ਇਹ ਮੁਸ਼ਕਲਾਂ ਦਾ ਹੱਲ ਜਿਹੜਾ ਉਹ ਜਲਦੀ ਹੋਏਗਾ।